ਕਿ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਜਨਮ ਕਰਕੇ ਨਾ ਕੋਈ ਵੱਡਾ ਹੈ ਤੇ ਨਾ ਕੋਈ ਛੋਟਾ ਹੈ। ਜਿਹੜੀ ਹਿੰਦੁਸਤਾਨ ਦੀ ਗੁਲਾਮੀ ਦੀ ਸਭ ਤੋਂ ਵੱਡੀ ਗੱਲ ਸੀ ਕਿ ਮਨੁੱਖਤਾ ਦੇ ਵਿੱਚ ਪਾਈਆਂ ਹੋਈਆਂ ਵੰਡੀਆਂ, ਕਿ ਸਵਰਨ ਜਾਤੀ ਵਾਲੇ ਦੇ ਘਰ 'ਚ ਪੈਦਾ ਹੋਇਆ ਬੱਚਾ ਭਾਵੇਂ ਅੱਤ ਦਾ ਮੂਰਖ ਹੋਵੇ, ਉਹਨੂੰ ਹਿੰਦੂ ਸ਼ਾਸਤਰ ਕੇ ਕਹਿੰਦੇ ਨੇ ਪੂਜਣ ਯੋਗ ਹੈ, ਤੇ ਨੀਵੀਂ ਜ਼ਾਤ ਵਿੱਚ ਪੈਦਾ ਹੋਇਆ ਜਿਤਨਾ ਮਰਜ਼ੀ ਗਿਆਨੀ ਹੋਵੇ, ਉਹਨੂੰ ਓਨਾ ਸਤਿਕਾਰ ਨਹੀਂ। ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਜਨਮ ਦੇ ਆਧਾਰ ਤੇ ਛੋਟਾ ਵੱਡਾ ਕੋਈ ਨਹੀਂ, ਹਾਂ ਕਰਮ ਦੇ ਆਧਾਰ ਤੇ ਲੋਕ ਛੋਟੇ ਹੋ ਜਾਂਦੇ ਨੇ ਤੇ ਕਰਮਾਂ ਕਰਕੇ ਵੱਡੇ ਹੋ ਜਾਂਦੇ। ਇਸ ਬੇਨਤੀ ਨੂੰ ਫਿਰ ਮੈਂ ਅਰਜ਼ ਕਰਾਂਗਾ ਕਿ ਜਨਮ ਦੇ ਆਧਾਰ ਤੇ ਨਹੀਂ, ਬ੍ਰਾਹਮਣ ਦੇ ਘਰ ਪੈਦਾ ਹੋਣ ਨਾਲ ਬ੍ਰਾਹਮਣ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦਾ ਬ੍ਰਾਹਮਣ ਓਏ ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਸਿੱਧੀ ਗੱਲ ਬ੍ਰਾਹਮਣ ਦੀ। ਸ਼ੂਦਰ ਕੌਣ ਹੈ? ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਵਿੱਚ ਕਮਜ਼ਾਤ ਨੀਵੀਂ ਜ਼ਾਤ ਦਾ ਜ਼ਿਕਰ ਕੀਤਾ ਗਿਆ, ਪਰ ਸਤਿਗੁਰਾਂ ਨੇ ਕਿਸੇ ਇੱਕ ਕਮਿਊਨਿਟੀ ਵਾਸਤੇ ਨਹੀਂ ਸ਼ਬਦ ਵਰਤਿਆ। ਜ਼ਿਆਦਾਤਰ ਸਤਿਗੁਰਾਂ ਨੇ ਬੰਦੇ ਦੇ ਅੰਦਰ ਦੀ ਬਿਰਤੀ ਵਾਸਤੇ ਕਮਜ਼ਾਤ ਸ਼ਬਦ ਵਰਤੇ। ਜਿਵੇਂ ਅਸੀਂ ਰਹਿਰਾਸ ਵਿੱਚ ਆਪ ਪਾਠ ਕਰਨੇ, ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਅੱਗੇ ਮਹਾਰਾਜ ਕਹਿੰਦੇ ਆ ਖਸਮ ਵਿਸਾਰੈ ਤੇ ਕਮਜ਼ਾਤ। ਸ਼ੂਦਰ ਨੀਵੀਂ ਜ਼ਾਤ ਦਾ ਉਹ ਜਿਹਨੇ ਖਸਮ ਨੂੰ ਭੁਲਾ ਦਿੱਤਾ। ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਮੈ ਬਾਝ ਸਨਾਤ। ਇੱਕ ਗੁਰੂ ਨਾਨਕ ਸਾਹਿਬ ਦਾ ਬਚਨ ਹੁੰਦਾ। ਮੈਂ ਆਉਣਾ ਭਗਤ ਸ਼ਬਦ ਬੰਦੀ ਤੇ ਸਾਖੀ ਦੀ ਬਜਾਏ ਮੇਰੀ ਇੱਛਾ ਮੈਂ 40 ਸ਼ਬਦਾਂ ਚੋਂ ਪੰਛੀ ਚਾਤ ਭਗਤ ਜੀ ਕੀ ਸਾਨੂੰ ਉਪਦੇਸ਼ ਦਿੰਦੇ ਨੇ ਉਹ ਆਪ ਨਾਲ ਸਾਂਝਾ ਕਰ ਸਕਾਂ। ਦੇਖੋ, ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਹੈ, ਸਾਡੇ ਬਾਹਰ ਅਸੀਂ ਕਹਿੰਦੇ ਹਾਂ ਇਹ ਮਿਰਾਸੀ ਹੈ, ਅਸੀਂ ਸ਼ਬਦ ਵਰਤਨੇ ਹਾਂ ਇਹ ਚੰਡਾਲ ਹੈ, ਅਸੀਂ ਸ਼ਬਦ ਵਰਤਨੇ ਹਾਂ ਕਿ ਇਹ ਅਸਲ 'ਚ ਚੂੜਾ ਹੈ। ਮੈਂ ਵਾਹਿਗੁਰੂ ਕਿਸੇ ਇੱਕ ਫਿਰਕੇ ਲਈ ਨਹੀਂ ਵਰਤ ਰਿਹਾ। ਗੁਰੂ ਨਾਨਕ ਸਾਹਿਬ ਨੇ ਐਸੀ ਕਿਰਪਾ ਕੀਤੀ, ਉਹਨਾਂ ਨੇ ਵੱਖਰੇ ਇੱਕ ਕਮਿਊਨਿਟੀ ਲਈ ਜਿਹੜੇ ਸ਼ਬਦ ਵਰਤੇ ਜਾਂਦੇ ਸਨ ਉਹਦੇ ਅਰਥ ਬੰਦੇ ਦੇ ਅੰਦਰ ਦੀਆਂ ਬਿਰਤੀਆਂ ਨਾਲ ਕਰ ਦਿੱਤੇ। ਜਿਵੇਂ ਇੱਕ ਪਾਠ ਹੁੰਦਾ ਕਬੁੱਧ ਡੂਮਣੀ, ਭਾਵੇਂ ਬ੍ਰਾਹਮਣ ਹੋਵੇ, ਭਾਵੇਂ ਉੱਚੀ ਜ਼ਾਤ ਦਾ ਹੋਵੇ, ਜਿਹਦੀ ਬੁੱਧੀ ਭੈੜੀ ਏ, ਉਹ ਮਿਰਾਸੀ ਹੈ, ਉਹ ਮਿਰਾਸਨ ਹੈ। ਕੁਬੁੱਧ ਡੂਮਣੀ, ਅੱਗੇ ਹੈ ਕੁਦਇਆ ਕਸਾਇਣ। ਜਿਸ ਬੰਦੇ ਦਾ ਅੰਦਰ ਹੰਸਿਆਰਾ ਹੈ, ਕਦੀ ਤਰਸ ਨਹੀਂ ਆਇਆ, ਮਹਾਰਾਜ ਕਹਿੰਦੇ ਨੇ ਉਹਦੇ ਵਰਗਾ ਕਸਾਈ ਕੋਈ। ਇਹ ਬਿਰਤੀ ਦੇ ਅਰਥ ਕੀਤੇ ਗਏ, ਜਾਤ ਦੇ ਆਧਾਰਿਤ ਨਹੀਂ। ਕੁਬੁੱਧ ਡੂਮਣੀ, ਕੁਦਇਆ ਕਸਾਇਣ, ਪਰ ਨਿੰਦਾ ਘਟ ਚੂੜੀ। ਜਿਹੜਾ ਦਿਨ ਰਾਤ ਬਗਾਈ ਨਿੰਦਿਆ ਕਰਦਾ ਹੈ, ਮਹਾਰਾਜ ਕਹਿੰਦੇ ਉਦੂੰ ਵੱਡਾ ਚੂੜਾ ਕਿਹੜਾ ਹੈ? ਤਾਂ ਅੰਦਰ ਦੀ ਬਿਰਤੀ। ਕੁਬੁੱਧ ਡੂਮਣੀ, ਕੁਦਇਆ ਕਸਾਇਣ, ਪਰ ਨਿੰਦਾ ਘਟ ਚੂਰੀ। ਅੱਗੇ ਮਹਾਰਾਜ ਕਹਿੰਦੇ ਮੁੱਠੀ ਕ੍ਰੋਧ ਚੰਡਾਲ, ਜਿਹੜਾ ਗੁੱਸੇ ਨਾਲ ਹਰ ਵੇਲੇ ਭਰੇ ਹੀ ਰਹਿੰਦਾ ਹੈ, ਮਹਾਰਾਜ ਕਹਿੰਦੇ ਉਸ ਤੋਂ ਵੱਡੀ ਚੰਡਾਲ ਬਿਰਤੀ ਕੀ ਹੈ? ਇਹਦਾ ਮਤਲਬ ਸਤਿਗੁਰਾਂ ਨੇ, ਵੇਖੋ, ਇਸ ਗੱਲ ਨੂੰ ਸਮਝਣਾ ਚਾਹੀਦਾ ਹੈ, ਮਨੁੱਖ ਦੇ ਅੰਦਰ ਦੀਆਂ ਨਖਿੱਧ ਬਿਰਤੀਆਂ ਨਾਲ ਅਰਥ ਕੀਤੇ ਆ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਮੈਂ ਅਰਜ਼ ਕੀਤੀ, ਪਹਿਲੇ ਭਗਤ ਜਿਹੜੇ ਨੇ ਉਹ ਜੈ ਦੇਵ ਜੀ ਨੇ, ਉਸ ਤੋਂ ਇਲਾਵਾ ਭੱਟ ਸਾਹਿਬ ਜੀ ਨੇ, ਗੁਰਸਿੱਖ ਨੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਗਤ ਜੈਦੇਵ ਦੀ ਬਾਣੀ ਦਰਜ ਕੀਤੀ। ਚਲੋ ਅੱਜ ਇਹ ਵਿਸ਼ਾ ਨਹੀਂ, ਬਹੁਤ ਡਿਟੇਲ ਵਾਲਾ ਹੈ, ਗੁਰੂ ਔਰ ਭਗਤ ਪਦਵੀ ਕੀ ਹੈ, ਜਿਹਨੂੰ ਸਾਡਾ ਸਮਾਜ ਸਮਝ ਨਹੀਂ ਰਿਹਾ। ਤੇ ਵੋਟਾਂ ਦੀ ਰਾਜਨੀਤੀ ਕਰਕੇ ਧਰਮ ਦੇ ਗਹਿਰੇ ਰਹੱਸ ਨੂੰ ਸਮਝਣ ਦੀ ਥਾਂ ਲੋਕ ਉਹ ਕੋਈ ਸ਼ਬਦ ਵਰਤਣ ਲੱਗ ਪੈਂਦੇ। ਹੁਣ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਦੇ ਅਰਥ ਕੀ ਨੇ? ਜੇ ਅਸੀਂ ਕੋਸ਼ ਨੂੰ ਦੇਖੀਏ ਤੇ ਅਸਲ 'ਚ ਜਿਹੜਾ ਸ਼ਬਦ ਸਾਡੇ ਕੋਲ ਭਗਤ ਹੈ, ਇਹ ਵੇਦ ਵਿੱਚ ਸ਼ਬਦ ਵਰਤਿਆ ਗਿਆ ਭਕਤ, ਕੱਕੇ ਨਾਲ ਕਹਿ ਲਓ। ਜਦੋਂ ਅਸੀਂ ਇਸ ਭਗਤ ਸ਼ਬਦ ਦੇ ਅਰਥ ਵੇਖਨੇ ਤੇ ਇਹ ਭਜ ਧਾਤੂ ਤੋਂ ਬਣਿਆ, ਸੰਸਕ੍ਰਿਤ ਇਹਦੀ ਰੂਟ ਜਿਹੜੀ ਭਜ ਧਾਤੂ ਤੋਂ ਬਣਿਆ, ਇਹਦਾ ਅਰਥ ਹੈ ਆਰਾਧਨਾ, ਸੇਵਨਾ, ਪੂਜਾ ਕਰਨੀ। ਭਗਤ ਦੇ ਅਰਥ ਗੁਰਸਿੱਖਾਂ ਨੇ ਜਦੋਂ ਵਾਹਿਗੁਰੂ ਵਿਦਵਾਨਾਂ ਨੇ ਕੀਤੇ, ਉਹਨਾਂ ਨੇ ਅੱਖਰਗਤ ਅਰਥ ਵੀ ਕੀਤੇ, ਕਿਉਂਕਿ ਭੱਬਾ, ਗੱਗਾ ਤੇ ਤੱਤਾ, ਇਹ ਤਿੰਨ ਅੱਖਰਾਂ ਦਾ ਜੋੜ ਭਗਤ ਹੈ। ਤੇ ਆਪ ਸਭ ਸੂਝਵਾਨ ਇੱਥੇ ਬੈਠੇ ਹੋ ਕਿ ਉਚਾਰਨ ਬਾਣੀ ਇੱਕ ਰੱਖਦੀ ਹੈ, ਸਪੈਲਿੰਗ ਇੱਕ ਨਹੀਂ, ਅਰਥਾਂ ਵਿੱਚ ਫਰਕ ਹੈ। ਹੁਣ ਮੈਂ ਸ਼ਬਦ ਵਰਤਿਆ ਭੱਬਾ, ਗੱਗਾ ਤੇ ਤੱਤਾ, ਇਹ ਸ਼ਬਦ ਹੈ ਭਗਤ। ਤੇ ਸੂਝਵਾਨ ਵਿਦਵਾਨ ਅਰਥ ਕਰਦੇ ਨੇ, ਭੱਬੇ ਦਾ ਅਰਥ ਹੈ ਭਾਵ, ਗੱਗੇ ਦਾ ਅਰਥ ਹੈ ਗਿਆਨ ਤੇ ਤੱਤੇ ਦਾ ਅਰਥ ਹੈ ਤਿਆਗ। ਉਹ ਭਗਤ ਦੇ ਅਰਥ ਕਰਦੇ ਨੇ ਕਿ ਜਿਸ ਅੰਦਰ ਪਰਮਾਤਮਾ ਦੇ ਪ੍ਰਤੀ ਭਾਵ ਹੈ, ਭਾਵਨਾ ਹੈ, ਪ੍ਰੇਮ ਹੈ, ਜਿਹਨੂੰ ਭਗਤ ਜੀ ਨੇ ਕਿਹਾ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਭੱਬੇ ਦਾ ਅਰਥ ਹੈ ਭਾਵ। ਦੂਸਰਾ ਲਫ਼ਜ਼ ਮੈਂ ਵਰਤਿਆ ਹੈ ਗਿਆਨ, ਗੱਗਾ ਗਿਆਨ। ਦੇਖੋ, ਕਿਤਾਬ ਚੋਂ ਗਿਆਨ ਨਹੀਂ, ਜਿਸ ਦੀ ਪ੍ਰੇਮਾ ਭਗਤੀ ਵਿੱਚੋਂ ਰੂਹਾਨੀ ਗਿਆਨ ਨਿਕਲਦਾ ਹੈ, ਜਿਸ ਕੋਲ ਭਾਵ ਹੈ, ਜਿਸ ਕੋਲ ਰੂਹਾਨੀ ਗਿਆਨ ਹੈ, ਤੇ ਜਿਸ ਨੇ ਆਪਣੀ ਜ਼ਿੰਦਗੀ ਵਿੱਚ ਮਨੁੱਖਾ ਜਨਮ 'ਚ ਰਹਿੰਦਿਆਂ ਰਹਿੰਦਿਆਂ ਆਪਣੇ ਅੰਦਰ ਦੀਆਂ ਵਾਸ਼ਨਾਵਾਂ ਨੂੰ ਤਿਆਗ ਦਿੱਤਾ। ਫਿਰ ਬੇਨਤੀ, ਭੱਬਾ, ਗੱਗਾ ਤੇ ਤੱਤਾ, ਭਾਵ, ਗਿਆਨ ਤੇ ਤਿਆਗ ਜਿਸ ਦੇ ਜੀਵਨ ਵਿੱਚ ਹੈ। ਪਰ ਜਦੋਂ ਅਸੀਂ ਬਾਣੀ 'ਚ ਪਾਠ ਕਰਾਂਗੇ, ਉਦੋਂ ਸਾਨੂੰ ਅਰਥ ਮਿਲਣਗੇ ਜ਼ਰੂਰ ਹੈ, ਪਰ ਵੱਖ-ਵੱਖ ਥਾਵਾਂ ਤੇ। ਮੈਂ ਆਪ ਨੂੰ ਬੇਨਤੀ ਕਰਾਂ, ਬਾਣੀ 'ਚ ਭਗਤ, ਭਗਤਾਂ, ਭਗਤਾਂ, ਭਗਤੋ, ਭਗਤੀ, ਭਗਤਨ, ਇਹ ਸਾਰੇ ਲਫ਼ਜ਼ ਮਹਾਰਾਜ ਜੀ ਨੇ ਵਰਤੇ। ਚਲੋ ਇਸ ਵਿਸ਼ੇ 'ਚ ਨਹੀਂ, ਉਂਝ ਮੈਂ ਇੱਕ ਬੇਨਤੀ ਕਰਾਂਗਾ ਕਿ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਜਿੱਥੇ ਭੱਬਾ, ਗੱਗਾ ਤੇ ਤੱਤਾ ਮੁਕਤਾ ਹੈ, ਉਹਦੇ ਅਰਥ ਬੜੇ ਸਪਸ਼ਟ ਨੇ ਕਿ ਭਗਤ ਜਨਾਂ ਦਾ ਸਮੂਹ, ਗ੍ਰਾਮਰ ਅਨੁਸਾਰ ਕਿ ਬਹੁਤ ਸਾਰੇ ਭਗਤ, ਪਰ ਉਚਾਰਨ ਇਹਦਾ ਹੀ ਹੈ। ਤੇ ਜਿੱਥੇ ਭੱਬਾ, ਗੱਗਾ, ਤੱਤੇ ਨੂੰ ਸਿਹਾਰੀ ਹੈ, ਲਫ਼ਜ਼ ਉੱਥੇ ਵੀ ਭਗਤ ਕਹਿੰਦੇ ਆ, ਉਹਦਾ ਅਰਥ ਹੈ ਭਗਤੀ, ਸਿਮਰਨ। ਜਿੱਥੇ ਭੱਬਾ, ਗੱਗਾ, ਤੱਤੇ ਨੂੰ ਔਂਕੜ ਹੈ, ਉਹਦਾ ਅਰਥ ਹੈ ਕਿ ਇੱਕ ਭਗਤ। ਮੈਂ ਫਿਰ ਬੇਨਤੀ ਕਰਾਂ, ਤੁਸੀਂ ਪਾਠ ਰੋਜ਼ ਕਰਦੇ ਹੋ, ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਅੱਗੇ ਹੈ ਤੇਰੇ ਭਗਤ, ਤੇਰੇ ਭਗਤ ਸਲਾਹਨ ਤੁਧ ਜੀ। ਕਦੀ ਮਨ ਚ ਆਇਆ ਕਿ ਭਗਤ ਨਾਲ ਇਸਤਰੀ ਲਿੰਗ ਤੇਰੀ ਵੀ ਆ ਗਿਆ ਤੇ ਭਗਤ ਨਾਲ ਤੇਰੇ ਬਹੁਵਚਨ ਵੀ ਆ ਗਿਆ, ਇਹ ਮਾਜਰਾ ਕੀ? ਤੇ ਫਿਰ ਜਦੋਂ ਅਸੀਂ ਉਹਦੇ ਸਰੂਪ ਦੇ ਦਰਸ਼ਨ ਕਰਾਂਗੇ, ਜਿੱਥੇ ਤੇਰੀ ਭਗਤ ਹੈ, ਉੱਥੇ ਤੱਤੇ ਨੂੰ ਸਿਹਾਰੀ ਲੱਗੀ, ਇਹਦਾ ਅਰਥ ਹੈ ਤੇਰੀ ਭਗਤੀ। ਤੇ ਜਿੱਥੇ ਤੇਰੇ ਭਗਤ ਹੈ, ਇਹ ਬਹੁਵਚਨ ਹੈ ਤੇਰੀ ਭਗਤੀ ਕਰਨ ਵਾਲੇ। ਉਚਾਰਨ ਤਾਂ ਇੱਕੋ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਬੇਨਤੀ ਕਰਾਂ, ਸਭ ਤੋਂ ਪਹਿਲਾਂ ਭਗਤ ਦੀ ਜਿਹੜੀ ਡੈਫੀਨੇਸ਼ਨ ਹੈ, ਜਿਹੜੀ ਪਰਿਭਾਸ਼ਾ ਹੈ, ਉਹ ਬਾਬੇ ਫਰੀਦ ਨੇ ਦਿੱਤੀ। ਉਹਨਾਂ ਦੇ ਸ਼ਲੋਕਾਂ ਵਿੱਚ ਇੱਕ ਸ਼ਲੋਕ ਹੈ, ਉਸ ਵਿੱਚ ਉਹਨਾਂ ਨੇ ਤਿੰਨ ਗੁਣ ਜਿਹਦੇ ਵਿੱਚ ਰੂਹਾਨੀ ਨੇ, ਉਹਨੂੰ ਕਿਹਾ ਇਹ ਭਗਤ ਹੈ। ਉਹਨਾਂ ਦੇ ਸਭ ਤੋਂ ਪਹਿਲਾਂ ਭਗਤ ਦੀ ਪਰਿਭਾਸ਼ਾ, ਭਗਤ ਕੌਣ ਹੈ, ਇਹ ਸਾਨੂੰ ਸ਼ਲੋਕਾਂ ਵਿੱਚੋਂ ਮਿਲਦਾ ਹੈ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦਾ ਹੋਏ ਨਿਤਾਣਾ, ਅਣ ਹੁੰਦਾ ਆਪ ਵੰਡਾਏ ਕੋਈ, ਐਸਾ ਭਗਤ ਸਦਾਏ। ਫਿਰ ਬੇਨਤੀ, ਮਤ ਹੈ ਪਰ ਹੰਕਾਰੀ ਕੋਈ ਨਹੀਂ। ਸੱਚ ਇਹ ਵੇ ਇਆਣਾ ਬਣ ਕੇ ਤਾਂ ਰਹਿੰਦਾ ਹੈ, ਇਆਣਾ ਅਰਥ ਕਮਲਾ ਨਹੀਂ, ਉਹਦੇ ਅੰਦਰ ਵੈਰ ਵਿਰੋਧ ਵਾਲੀ ਬਿਰਤੀ ਨਹੀਂ। ਜਿਵੇਂ ਬੱਚੇ ਦਾ ਅੰਦਰ ਬਿਲਕੁਲ ਨਿਰਛਲ, ਨਿਰਮਲ, ਨਿਰਵੈਰ ਹੈ, ਸੱਚਮੁੱਚ ਭਗਤ ਦਾ ਅੰਦਰ ਜੇ ਇਆਣੇਪਨ ਦਾ ਅਰਥ ਹੈ, ਇੱਥੇ ਨਿਰਛਲ, ਨਿਰਮਲ ਤੇ ਨਿਰਵੈਰ ਦੇ ਅਰਥ ਲਾ। ਮਤ ਖੋਂਦੀ ਹੋਏ ਇਆਣਾ, ਤੇ ਮਹਾਰਾਜ ਕਹਿੰਦੇ ਤਾਣ ਖੋਂਦਾ ਹੋਏ ਨਿਤਾਣਾ। ਤਾਕਤ ਬੜੀ ਹੈ, ਪਰ ਉਹ ਕਦੀ ਤਾਕਤ ਦਾ ਪ੍ਰਗਟਾਵਾ ਨਹੀਂ ਕਰਦਾ। ਤੀਸਰੀ ਬੇਨਤੀ, ਅਣ ਖੋਂਦਾ ਆਪ ਵੰਡਾਏ, ਉਸ ਕੋਲ ਜੇ ਥੋੜੇ ਤੋਂ ਥੋੜਾ ਵੀ ਹੈ, ਉਹ ਵੰਡ ਕੇ ਖਾਂਦਾ ਹੈ। ਭਗਤ ਜੀ ਨੇ, ਬਾਬਾ ਸਾਹਿਬ ਨੇ ਕਿਹਾ, ਮਤ ਖੋਂਦੀ ਹੋਏ ਇਆਣਾ, ਤਾਣ ਖੋਂਦਾ ਹੋਏ ਨਿਤਾਣਾ, ਅਣ ਖੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾਏ। ਜਿਸ ਮਹਾਂਪੁਰਖ ਦਾ ਅੱਜ ਜਨਮ ਦਿਹਾੜਾ ਹੈ ਭਗਤ ਸਾਹਿਬ ਜੀ ਦਾ, ਪਹਿਲੀ ਗੱਲ ਕਿ ਜਿੰਨੇ ਮਹਾਂਪੁਰਖ ਆਮ ਗਰੀਬੀ ਚੋਂ ਉੱਠੇ ਆ, ਉਹਨਾਂ ਦੀ ਤੁਸੀਂ ਹਿਸਟਰੀ ਨੂੰ ਪੜ੍ਹੋ, ਉਹ ਸਾਨੂੰ ਜਨਮ ਦਿਹਾੜਾ ਸਹੀ ਤਰੀਕ ਨਹੀਂ ਮਿਲੇਗੀ। ਉਸ ਦਾ ਕਾਰਨ ਹੈ, ਉਸ ਦੇ ਹਾਲਾਤ ਐਸੇ ਨੇ, ਗਰੀਬੀ ਹੈ, ਸਮਾਜ ਦੀਆਂ ਠੋਕਰਾਂ ਨੇ। ਭਗਤ ਸਾਹਿਬ ਜੀ ਦੇ ਜਨਮ ਸੰਨ ਸੰਬੰਧੀ ਕਾਫੀ ਜ਼ਿਆਦਾ ਮਤਭੇਦ ਨੇ। ਇਸ ਕਰਕੇ ਮੈਂ ਸਿਰਫ ਇੱਕੋ ਗੱਲ ਕਹਾਂਗਾ ਕਿ ਪਿਤਾ ਜੀ ਦਾ ਨਾਮ ਰਘੂ ਹੈ, ਰਾਘਵ ਹੈ, ਮਾਂ ਦਾ ਨਾਮ ਦੁਰਬਿਨਿਆ ਹੈ, ਤੇ ਉਹਨਾਂ ਦੀ ਬਾਣੀ ਚੋਂ ਜੋ ਮਿਲਦਾ ਹੈ ਕਿ ਉਹ ਬਨਾਰਸ ਦੇ ਨਜ਼ਦੀਕ ਉਹਨਾਂ ਦਾ ਜਨਮ ਹੁੰਦਾ ਹੈ। ਉਹਨਾਂ ਨੇ ਕਿਹਾ ਬਾਣੀ 'ਚ ਕਿ ਮੇਰੀ ਜਾਤ ਕੁੱਟ ਬਾਂਡਲਾ ਢੋਰ ਢਵੰਤਾ, ਨਿਤੈ ਬਨਾਰਸੀ ਆਸ ਪਾਸਾ। ਇਹਦਾ ਮਤਲਬ ਬਨਾਰਸ ਦੇ ਨਜ਼ਦੀਕ ਉਹ ਥਾਂ ਵੀ ਚਲੋ ਹੁਣ ਬਣਿਆ। ਭਗਤ ਰਵਿਦਾਸ ਸਾਹਿਬ ਜੀ ਮਹਾਰਾਜ, ਉਹਨਾਂ ਦੇ 16 ਰਾਗਾਂ 'ਚ 40 ਸ਼ਬਦ ਨੇ। ਉਹਨਾਂ ਦੀ ਬਾਣੀ ਬਾਰੇ ਕੋਈ ਪ੍ਰਮਾਣਿਕਤਾ ਤੇ ਸੰਦੇਹ ਨਹੀਂ, ਕਿਉਂਕਿ ਜਿਹੜਾ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋ ਗਿਆ ਨਾ, ਮੈਂ ਆਪ ਨੂੰ ਇੱਕ ਬੇਨਤੀ ਕਰਾਂ ਕਿ ਹੰਕਾਰ 'ਚ ਨਹੀਂ, ਜੇ ਗੁਰੂ ਅਰਜਨ ਦੇਵ ਮਹਾਰਾਜ ਇਹਨਾਂ ਮਹਾਂਪੁਰਖਾਂ ਦੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਨਾ ਕਰਦੇ, ਸੱਚ ਇਹ ਵੇ ਇਹਨਾਂ ਰਚਨਾਵਾਂ ਦਾ ਹਿੰਦੁਸਤਾਨ 'ਚ ਇੰਨਾ ਅਦਬ ਨਹੀਂ ਸੀ ਹੋਣਾ ਜਿੰਨਾ ਅਦਬ ਗੁਰੂ ਗ੍ਰੰਥ ਸਾਹਿਬ ਵਿੱਚ ਹੋ ਰਿਹਾ, ਜਿੰਨਾ ਗੁਰੂ ਅਰਜਨ ਦੇਵ ਜੀ ਨੇ ਕਿਰਪਾ ਕੀਤੀ। ਭਗਤ ਰਵਿਦਾਸ ਸਾਹਿਬ ਜੀ ਦੇ 16 ਰਾਗਾਂ 'ਚ 40 ਸ਼ਬਦ ਨੇ। ਮੈਨੂੰ ਇਹ ਵੀ ਪਤਾ ਹੈ ਕੁਝ ਸੱਜਣ ਭਗਤ ਜੀ ਨੂੰ ਬਹੁਤ ਸ਼ਰਧਾ ਰੱਖਣ ਵਾਲੇ ਇਹ ਕਹਿੰਦੇ ਆ ਵੀ ਹਰ ਸਿਉ ਹੀਰਾ ਛਾਡ ਕੇ ਕਰੈ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਉਹ ਕਹਿੰਦੇ ਨੇ ਭਗਤ ਰਵਿਦਾਸ ਸਾਹਿਬ ਦਾ ਹੈ, ਪਰ ਇਹ ਸ਼ਲੋਕ ਭਗਤ ਕਬੀਰ ਸਾਹਿਬ ਦੇ ਸ਼ਲੋਕਾਂ ਵਿੱਚ ਦਰਜ ਹੈ। ਜਿਵੇਂ ਆਹ ਸ਼ਲੋਕ ਹੈ, ਨਾਮਾ ਮਾਇਆ ਮੋਹਿਆ ਕਹੈ ਤ੍ਰਿਲੋਚਨ ਮੀਤ, ਕਾਹੇ ਛੀਪੋ ਛੈਲੈ RAM ਨਾ ਲਾਵੋ ਚੀਤ। ਇਹ ਅਸਲ 'ਚ ਵਾਰਤਾਲਾਪ ਨਾਮਦੇਵ ਤੇ ਤਰਲੋਚਨ ਦਾ ਹੈ, ਪਰ ਇਸ ਬਚਨ ਦੇ ਉਚਾਰਨ ਕਰਤਾ ਸਨਮਾਨਯੋਗ ਭਗਤ ਕਬੀਰ ਜੀ ਨੇ। ਮੇਰਾ ਖਿਆਲ ਹੈ ਦੋਨੋਂ ਭਗਤ ਸਮਕਾਲੀ ਵਰਦੇ ਨੇ, ਇੱਕ ਦੂਜੇ ਦੇ ਨਾਮਾਂ ਦਾ ਜ਼ਿਕਰ ਕਰਦੇ ਨੇ, ਪਰ ਭਗਤ ਦੀ ਤਸੀਰ 'ਚ ਥੋੜਾ ਥੋੜਾ ਫਰਕ ਹੈ।
ਇਸ ਨੁਕਤੇ ਨੂੰ ਆਪ ਸੁਣਿਓ। ਮੈਂ ਤਸੀਰ ਸ਼ਬਦ ਵਰਤਿਆ, ਖੈਨ ਸੱਚ ਤੱਕ ਪਹੁੰਚੇ। ਭਗਤ ਰਵਿਦਾਸ ਸਾਹਿਬ ਦੇ 40 ਸ਼ਬਦ ਨੇ, ਉਹ ਤਕਰੀਬਨ ਹਰ ਵਿਸ਼ੇ ਦੀ ਗੱਲ ਕਰਦੇ ਆ। ਗਰੀਬੀ ਦੀ, ਦਰਿੱਦਰਤਾ ਦੀ, ਰਾਜ ਭਾਗ ਦੀ, ਉਹ ਸਾਰੀ ਗੱਲ ਕਰਦੇ ਆ, ਮੌਤ ਦੀ। ਕਬੀਰ ਸਾਹਿਬ ਵੀ ਕਰਦੇ ਆ, ਪਰ ਥੋੜਾ ਥੋੜਾ ਲਫ਼ਜ਼ਾਂ 'ਚ ਫਰਕ ਹੈ ਜੀ। ਕਈ ਵਾਰੀ ਆਪਾਂ ਸੋਚਨੇ ਵੀ ਆ ਭਗਤੀ ਕਰਨ ਵਾਲਾ ਇੰਨਾ ਕਾਹਲਾ, ਇੰਨਾ ਗੁਸੈਲਾ, ਇਹ ਤਾਂ ਮੂੰਹ ਫੱਟ ਇੰਨਾ, ਇਹ ਸ਼ਬਦ ਵਰਤਦੇ ਨੇ ਕਈ ਵਾਰੀ, ਤੂੰ ਇੰਨੀ ਭਗਤੀ ਕਰਨਾ। ਰਵਿਦਾਸ ਸਾਹਿਬ ਨੂੰ ਕੋਈ ਕਹੇਗਾ ਤੇ ਚੇਤੇ ਰੱਖਿਓ, ਨਿਮਰਤਾ ਨਾਲ ਹੱਥ ਜੋੜ ਕੇ ਕਹਿੰਦਾ, ਜੋ ਤੂੰ ਕਹੇ ਮੈਂ ਇਹੀ ਹਾਂ। ਕਬੀਰ ਨੂੰ ਕੋਈ ਕਹੇਗਾ, ਉਹ ਵਾਪਸ ਨਹੀਂ ਜਾ ਸਕਦਾ, ਉਹਨੂੰ ਨਾਲ ਹੀ ਜਵਾਬ ਹੈ ਠੋਕ ਕੇ ਦਿੰਦੇ ਆ। ਮੈਂ ਦੋ ਤਿੰਨ ਉਦਾਹਰਨਾਂ ਦਿਆਂਗਾ ਬਾਣੀ ਚੋਂ, ਕਿਉਂਕਿ ਇਹ ਓਸ਼ੋ ਕਹਿੰਦਾ ਸੀ, ਇਹ ਉਹ ਖਿੜੇ ਹੋਏ ਫੁੱਲ ਨੇ ਕਿ ਜਿਹੜੇ ਜਿਵੇਂ ਜੰਗਲ 'ਚ ਆਪਣੇ ਆਪ ਖਿੜੇ, ਆਪਣੇ ਆਪ ਸੁਗੰਧੀ ਦਿੰਦੇ ਨੇ। ਇਹ ਉਹ ਫੁੱਲ ਨਹੀਂ ਜਿਨ੍ਹਾਂ ਨੂੰ ਕਿਸੇ ਮਾਲੀ ਨੇ ਬਗੀਚੇ ਵਿੱਚ ਉਗਾਇਆ ਹੈ, ਇਹ ਤਾਂ ਕੁਦਰਤੀ ਤੌਰ ਤੇ ਪੈਦਾ ਹੋਏ ਫੁੱਲ ਨੇ, ਜਿਨ੍ਹਾਂ ਦੇ ਬਾਪ ਦਾਦੇ ਸਾਰੀ ਜ਼ਿੰਦਗੀ ਉੱਚੀ ਜ਼ਾਤ ਵਾਲਿਆਂ ਦੀ ਗੁਲਾਮੀ ਸਹਿੰਦੇ ਰਹੇ, ਰੱਬ ਨੇ ਉਹਨਾਂ ਦੇ ਘਰ ਵਿੱਚ ਰੂਹਾਨੀਅਤ ਦੇ ਫੁੱਲ ਪੈਦਾ ਕਰ ਦਿੱਤੇ। ਇਹਨਾਂ ਦਾ ਕੋਈ ਪਿਛੋਕੜ ਥੋੜਾ, ਪਿਓ ਬ੍ਰਹਮ ਗਿਆਨੀ ਸੀ, ਦਾਦਾ ਬ੍ਰਹਮ ਗਿਆਨੀ। ਹੁਣ ਦੋ ਤਿੰਨ ਸ਼ਬਦ ਨੇ। ਪਹਿਲੀ ਗੱਲ, ਭਗਤ ਰਵਿਦਾਸ ਸਾਹਿਬ ਜੀ ਮਹਾਰਾਜ, ਮੈਨੂੰ ਅੱਜ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਸ ਮਹਾਂਪੁਰਸ਼ ਦੇ ਏਡੇ ਵੱਡੇ ਰੂਹਾਨੀ ਗਿਆਨ ਨੂੰ ਲੋਕ ਸੜਕਾਂ ਤੇ ਨੱਚ ਟੱਪ ਕੇ ਬਤੀਤ ਕਰਦੇ ਨੇ, ਸਮਝ ਨਹੀਂ ਪੈਂਦੀ ਉਹਦਾ ਸਿਧਾਂਤ ਕਿਤਨਾ ਵੱਡਾ। ਉਹਨਾਂ ਦਾ ਸਭ ਤੋਂ ਪਹਿਲਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਤੋਹੀ ਮੋਹੀ ਮੋਹੀ ਤੋਹੀ। ਇਹ ਸ੍ਰੀ ਰਾਗ ਦਾ ਸ਼ਬਦ ਹੈ ਪਹਿਲਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਿਕ ਕਟਿਕ ਜਲ ਤਰੰਗ ਜੈਸਾ। ਇਹਦਾ ਮਤਲਬ ਪਹਿਲਾ ਸ਼ਬਦ ਗੁਰੂ ਅਰਜਨ ਦੇਵ ਜੀ ਨੇ ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਉਹਨਾਂ ਦੀ ਅਭੇਦਤਾ ਦਾ ਦਿੱਤਾ ਹੈ। ਇਹਨੂੰ ਇਹ ਗੱਲ ਸੁਣਿਓ ਥੋੜਾ ਜਿਹਾ। ਵੇਦਾਂਤੀ ਕਹਿੰਦਾ ਅਹਮ ਬ੍ਰਹਮਸਮੀ, ਸੂਫੀ ਕਹਿੰਦਾ ਅਨਲ ਹਕ। ਰਵਿਦਾਸ ਗੱਲ ਉਹੀ ਕਰ ਰਿਹਾ ਹੈ, ਪਰ ਉਸ ਵਿੱਚ ਮੈਂ ਦਾ ਜ਼ਿਕਰ ਨਹੀਂ ਹੋ ਰਿਹਾ, ਉਹਦੇ ਵਿੱਚ ਅਭੇਦਤਾ ਹੈ। ਇਹਦਾ ਮਤਲਬ ਤੋਹੀ ਮੋਹੀ, ਤੇਰੇ ਵਿੱਚ ਮੇਰੇ ਵਿੱਚ, ਮੇਰੇ ਵਿੱਚ ਤੇਰੇ ਵਿੱਚ। ਇੱਥੋਂ ਹੀ ਸ਼ਬਦ ਹੈ ਸੋਹੰਗ। ਜਿਹੜਾ ਸੋਹੰਗ ਸ਼ਬਦ ਦੇ ਅਰਥ ਵੀ ਹੈ, ਸੋ ਦਾ ਅਰਥ ਹੈ ਉਹ, ਹੰਗ ਦਾ ਅਰਥ ਹੈ ਮੈਂ, ਸੋਹੰਗ ਉਹ ਮੈਂ ਤੇ ਮੈਂ ਉਹ ਜਿਹਨੂੰ ਤੋਹੀ ਮੋਹੀ ਮੋਹੀ ਤੋਹੀ ਕਹਿ ਰਿਹਾ। ਭਗਤ ਸਾਹਿਬ ਸ਼ਬਦ ਵਰਤ ਰਿਹਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੇਰੇ ਵਿੱਚ ਮੇਰੇ ਵਿੱਚ, ਮੇਰੇ ਵਿੱਚ ਤੇਰੇ ਵਿੱਚ ਕੀ ਫਰਕ? ਅੱਗੇ ਫਿਰ ਵੇਖੋ, ਮੈਂ ਤਾਂ ਬੇਨਤੀ ਕਰਨ ਲੱਗਾ, ਇੰਨੀ ਨਿਮਰਤਾ। ਕਹਿੰਦੇ ਹਾਂ, ਥੋੜਾ ਜਿਹਾ ਲੱਗਦਾ ਲੋਕਾਂ ਨੂੰ ਭੁਲੇਖਾ ਹੈ।
ਮੈਂ ਚਮਾਰ ਘਰ ਪੈਦਾ ਹੋਇਆ, ਮਰੇ ਪਸ਼ੂ ਢੋਨਾ, ਲੋਕਾਂ ਦੀਆਂ ਜੁੱਤੀਆਂ ਗੰਢਣਾ। ਬਸ ਇੰਨਾ ਕੁ ਫਰਕ ਹੈ, ਲੋਕ ਸਮਝਣ, ਜਿਵੇਂ ਸੋਨੇ ਦੇ ਵਿੱਚੋਂ ਨਿਕਲੇ ਹੋਏ ਸੋਨੇ ਦੇ ਕੜੇ ਤੇ ਜਿਵੇਂ ਸਮੁੰਦਰ ਵਿੱਚੋਂ ਨਿਕਲੀਆਂ ਲਹਿਰਾਂ, ਜਿਨ੍ਹਾਂ ਨੂੰ ਸਮਝ ਨਹੀਂ ਉਹ ਕੜਿਆਂ ਨੂੰ ਤੇ ਸੋਨੇ ਨੂੰ ਵੱਖ ਸਮਝਦੇ ਆ, ਜਿਨ੍ਹਾਂ ਨੂੰ ਸਮਝ ਕੇ ਉਹ ਸੋਨੇ ਦੀ ਡਲੀ ਤੇ ਕੜਿਆਂ ਨੂੰ ਬਰਾਬਰ ਹੀ ਸਮਝਦੇ ਆ। ਉਹ ਸਮੁੰਦਰ ਤੇ ਸਮੁੰਦਰ ਦੀਆਂ ਲਹਿਰਾਂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਿਕ ਕਟਿਕ। ਕਨਿਕ ਦਾ ਅਰਥ ਆ ਕਣਕ ਨਹੀਂ ਆਪਣੀ, ਸੋਨਾ। ਕਟਕ ਦਾ ਅਰਥ ਕੜਾ, ਚੂੜੀਆਂ। ਸੋਨਾ ਤੇ ਸੋਨੇ ਦੇ ਕੜੇ। ਜਲ ਤਰੰਗ ਜੈਸਾ, ਸਮੁੰਦਰ ਤੇ ਸਮੁੰਦਰ ਦੀਆਂ ਲਹਿਰਾਂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਿਕ ਕਟਿਕ ਜਲ ਤਰੰਗ ਜੈਸਾ। ਅਗਲੀ ਗੱਲ ਸੁਣੋ, ਬੜੀ ਵੱਡੀ ਬਖਸ਼ਿਸ਼ ਕੀਤੀ ਉਹਨਾਂ। ਕਹਿਣ ਲੱਗੇ, ਪ੍ਰਮਾਤਮਾ ਤੇਰਾ ਮੁੱਢ ਕਦੀਮੀ ਸੁਭਾਅ ਹੈ ਕਿ ਤੂੰ ਦਾਤਾ ਹੈ, ਤੂੰ ਰਿਜ਼ਕ ਦੇਣਾ, ਤੂੰ ਜੀਵ ਪੈਦਾ ਕਰਨਾ, ਤੂੰ ਜੀਵਾਂ ਦੀ ਸੰਭਾਲ ਕਰਨਾ, ਇਹ ਤੇਰਾ ਆਪਣਾ ਸੁਭਾਅ ਹੈ, ਇਹ ਤੈਨੂੰ ਕਿਸੇ ਨੇ ਕਿਹਾ ਨਹੀਂ, ਇਹ ਤੇਰਾ ਮੁੱਢ ਕਦੀਮਾ ਸੁਭਾਅ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਪਰ ਇੱਕ ਨਾਂ ਸਾਡੇ ਕਰਕੇ ਤੇਰਾ ਬਣਿਆ, ਜੇ ਅਸੀਂ ਨਾ ਪੈਦਾ ਹੁੰਦੇ, ਇਹ ਸਾਡਾ ਕੰਮ ਨਾ ਹੁੰਦਾ ਤੇ ਤੇਰਾ ਨਾਮ ਕਿਸ ਲੈਣਾ ਸੀ? ਉਹ ਸ਼ਬਦ ਹੈ, ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ। ਤੈਨੂੰ ਲੋਕ ਪਤਿਤ ਪਾਵਨ ਕਹਿੰਦੇ ਆ, ਪਾਵਨ ਤਾਂ ਤੂੰ ਆਪਣੇ ਆਪ ਵਿੱਚ ਪਹਿਲਾਂ ਹੀ ਹੈ, ਤੈਨੂੰ ਕੋਈ ਮੈਲ ਨਹੀਂ। ਗੁਰੂ ਗੋਬਿੰਦ ਸਿੰਘ ਕਹਿੰਦੇ ਕਿ ਸ਼ੁੱਧਤਾ ਕੀ ਸ਼ਾਨ ਹੈ ਕਿ ਨਿਰਦੋਖੀ ਨਿਰੰਕਾਰ ਹੈ। ਮਹਾਰਾਜ ਕਹਿੰਦੇ ਕਿ ਪਾਕ ਬੇਐਬ ਹੈ, ਤੇਰੇ ਤੇ ਕੋਈ ਦਾਗ ਨਹੀਂ, ਪਰ ਇੱਕ ਨਾਮ ਤੂੰ ਪਾਵਨ ਤਾਂ ਕੱਲਾ ਹੈ ਹੀ ਸਹੀ। ਪਾਣੀ ਨਿਰਮਲ ਵਗ ਰਿਹਾ, ਪਵਿੱਤਰ ਹੀ ਹੈ ਨਾ, ਪਰ ਜਦੋਂ ਕੋਈ ਉਹ ਹੱਥ ਮੈਲੇ ਧੋ ਲੈਂਦਾ, ਫਿਰ ਉਹਦੇ ਲਈ ਵਰਤਿਆ ਜਾਂਦਾ ਹੈ ਮੈਲ ਧੋਣ ਵਾਲਾ ਹੈ। ਕਹਿਣ ਲੱਗੇ, ਵਾਹਿਗੁਰੂ ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਕੁੰਤਾ। ਤੈਨੂੰ ਪਤਿਤ ਪਾਵਨ ਤਾਂ ਕਿਹਾ ਗਿਆ ਕਿਉਂਕਿ ਤੂੰ ਸਾਡੇ ਵਰਗੇ ਪਾਪੀਆਂ ਦੇ ਕੀਤੇ ਹੋਏ ਗੁਨਾਹਾਂ ਨੂੰ ਮਾਫ ਕੀਤਾ। ਜੇ ਅਸੀਂ ਪਤਿਤ ਨਾ ਹੁੰਦੇ ਤੇ ਤੂੰ ਕਦੀ ਪਤਿਤ ਪਾਵਨ ਨਹੀਂ ਸੀ ਹੋਣਾ। ਦੇਖੋ, ਇਹ ਭਗਤ ਜੀ ਦੇ ਅੰਦਰ ਦੀ ਇੱਕ ਭਾਵਨਾ ਹੈ। ਮੈਂ ਸਿਰਫ ਦੋ ਤਿੰਨ ਗੱਲਾਂ ਕਰਨੀਆਂ ਤੁਹਾਡੇ ਨਾਲ। ਭਾਈ ਸਾਹਿਬ ਤੁਸੀਂ ਆ ਜਾਓ ਉੱਤੇ ਪਲੀਜ਼, ਕਿਉਂਕਿ ਆਪਾਂ ਟਾਈਮ ਨਹੀਂ ਵੇਸਟ ਕਰਨਾ ਬਿਲਕੁਲ ਵੀ। ਇੱਕ ਤਾਂ ਗੱਲ ਕਿ ਉਹਨਾਂ ਨੇ ਆਪਣੀ ਜਾਤ ਬਾਰੇ ਨਹੀਂ ਬਿਲਕੁਲ ਕਿਹਾ ਵੀ ਤੁਸੀਂ, ਉਹਨਾਂ ਸ਼ਰੇਆਮ ਕਿਹਾ, ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਲੋਕੋ ਮੇਰੀ ਜਾਤ ਮੈਂ ਚਮਾਰਾਂ ਦਾ ਮੁੰਡਾ ਹਾਂ।
ਬੜੀ ਨਿਮਰਤਾ ਚ ਕਿਹਾ, ਸੁਣੋ ਇਸ ਗੱਲ ਨੂੰ। ਮੈਂ ਤਾਂ ਕਿਹਾ ਵੀ ਭਗਤ ਜਿਹੜੇ ਨੇ ਪਹੁੰਚੇ ਹੁੰਦੇ ਆ, ਸੁਭਾਅ ਚ ਤਸੀਰ ਚ ਫਰਕ ਹੈ। ਉਹ ਕਹਿੰਦੇ ਆ, ਲੋਕੋ ਮੈਂ ਸੱਚੀ ਮੁੱਚੀ ਚਮਾਰਾਂ ਦਾ ਮੁੰਡਾ, ਕਬੀਰ ਨੂੰ ਕਹੋ ਜੁਲਾਹੇ ਦਾ ਮੁੰਡਾ। ਉਹ ਕਹਿੰਦਾ ਤੂੰ ਮਾਂ ਦੇ ਕਿਸੇ ਹੋਰ ਰਸਤੇ ਜੰਮਿਆ, ਮੈਂ ਜੁਲਾਹਾ ਤੇ ਤੂੰ ਸਰਦਾਰ। ਉਹ ਨਹੀਂ ਬਰਦਾਸ਼ਤ ਕਰਦਾ। ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਗਰਭਵਾਸ ਦਲੀਲਾਂ ਦੇਣ ਲੱਗ ਪਿਆ, ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਉ ਰੇ ਬਾਹਮਣ ਕਉ ਰੇ ਪੰਡਿਤ, ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਜੋ ਤੋ ਬ੍ਰਾਹਮਣ ਬ੍ਰਾਹਮਣੀ। ਰਵਿਦਾਸ ਨਹੀਂ ਇਹ ਕਹਿੰਦਾ, ਉਹ ਨਿਮਰਤਾ ਚ ਕਹਿੰਦਾ ਨਹੀਂ ਕੋਈ ਨਹੀਂ, ਸਾਰ ਲੈ ਤੂੰ ਆਪਣਾ। ਇਹਦਾ ਮਤਲਬ ਇਹ ਨਹੀਂ ਉਹ ਕਮਜ਼ੋਰ ਹੈ। ਮੈਂ ਤਾਂ ਕਿਹਾ ਵੀ ਤਸੀਰ ਹੈ, ਕਦੀ ਨਿਮਰਤਾ ਚ ਬਾਬੇ ਸ੍ਰੀ ਚੰਦ ਜੀ ਦੇ ਦਾੜੇ ਨਾਲ ਚਰਨ ਝਾੜਦਾ ਹੈ ਤੇ ਕਦੀ ਤੇਜ ਪ੍ਰਤਾਪ ਲੈ ਕੇ ਦੋ ਕਿਰਪਾਨਾਂ ਪਾ ਕੇ ਬੈਠ ਜਾਂਦਾ ਹੈ। ਉੱਥੇ ਭਗਤ ਜੀ ਨੇ ਕਿਹਾ ਨਾ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲਹੂ ਤੁਮ ਕਤ ਦੂਧ। ਰਵਿਦਾਸ ਜੀ ਕਹਿੰਦੇ ਨੇ, ਕੋ ਨੇ ਭਗਤ ਕਬੀਰ ਜੀ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰ ਦਵਾਜਾ, ਝੂਠੇ ਨੇ ਕੂੜੇ ਨੇ। ਰਵਿਦਾਸ ਸ਼ਬਦਾਂ ਦੀ ਪਰਦਾ ਪਾ ਕਹਿੰਦੇ ਨਹੀਂ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈ ਠਾਉ। ਰਾਜ ਭਾਗ ਦੀ ਉਹ ਵੀ ਗੱਲ ਕਰ ਰਹੇ। ਚਲੋ ਖਰੋ, ਆਪਾਂ ਇਹ ਬਰਾਬਰਤਾ ਰੱਖ ਕੇ ਨਹੀਂ ਕੋਈ ਗੁਰਬਾਣੀ ਦਾ ਤੁਲਨਾਤਮਕ ਅਧਿਐਨ ਕਰਨਾ। ਮੈਂ ਸਿਰਫ ਇੱਕੋ ਬੇਨਤੀ ਕਰਾਂਗਾ ਕਿ ਭਗਤ ਰਵਿਦਾਸ ਸਾਹਿਬ ਜੀ ਦੀ ਬਾਣੀ ਚ ਅਭੇਦਤਾ, ਵਿਕਾਰਾਂ ਤੋਂ ਬਚਣ ਲਈ ਨਿਮਰਤਾ, ਸੱਚ ਇਹ ਵੇ ਕਿ ਪ੍ਰਮਾਤਮਾ ਦਾ ਪਿਆਰ, ਸਤ ਸੰਗਤ ਤੇ ਮਿਲਾਪ ਲਈ ਤਰਲੇ, ਤੇ ਨਾਲ ਜਿਹੜੀ ਬਖਸ਼ਿਸ਼ ਉਹਨਾਂ ਤੇ ਹੋਈ ਉਹਨਾਂ ਨੇ ਆਪਣੀ ਅੰਮ੍ਰਿਤ ਬਾਣੀ ਵਿੱਚ ਨੂੰ ਬੇਝਿਜਕ ਦਰਜ ਕੀਤਾ। ਉਹਨਾਂ ਦੇ ਚੇਲਿਆਂ ਵਿੱਚ ਖਾਸ ਕਰਕੇ ਚਤੌੜ ਦੀ ਰਾਣੀ ਝਾਲਾ ਬਾਈ, ਮੀਰਾਂ ਬਾਈ ਦਾ ਜ਼ਿਕਰ ਆਉਂਦਾ ਹੈ ਜੀ। ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਭਗਤ ਜੀ ਮਹਾਰਾਜ ਇੱਕ ਸ਼ਬਦ ਕਹਿ ਕੇ ਤੇ ਗੁਰੂ ਨਾਨਕ ਸਾਹਿਬ ਨੇ ਬਹੁਤ ਕਮਾਲ ਦੀ ਦਲੀਲ ਦਿੱਤੀ ਹੈ, ਕਿਉਂਕਿ ਇਸ ਧਰਤੀ ਤੇ ਸੁੱਚ ਪਿੱਟ ਦਾ ਬੜਾ ਅੱਜ ਵੀ ਬੜਾ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਿਹੜਾ ਪ੍ਰਮਾਤਮਾ ਦੀ ਭਗਤੀ ਕਰਦਾ ਉਹ ਚਮਾਰ ਘਰ ਪੈਦਾ ਹੋ ਜਾਏ, ਕੁਮ੍ਹਾਰ ਘਰ ਪੈਦਾ ਹੋ ਜਾਏ, ਚੂੜੇ ਘਰ ਪੈਦਾ ਹੋ ਜਾਏ। ਮੈਂ ਕਮਿਊਨਿਟੀ ਨਿੰਦ ਨਹੀਂ ਰਿਹਾ, ਜਿਹੜਾ ਵੀ ਰੱਬ ਦੀ ਭਗਤੀ ਕਰਦਾ ਹੈ, ਗੁਰੂ ਨਾਨਕ ਸਾਹਿਬ ਕਹਿੰਦਾ ਮੈਂ ਉਹਦੇ ਅੱਗੇ ਝੋਲੀ ਫੈਲਾ ਕੇ ਕਹਿੰਦਾ ਜੋ ਕੁਝ ਤੈਨੂੰ ਮਿਲਿਆ ਕਿਣਕਾ ਕੁ ਮੇਰੀ ਝੋਲੀ 'ਚ ਪਾ ਦੇ। ਤੇ ਬਾਬਾ ਜੀ, ਤੇ ਇਹਨਾਂ ਨੂੰ ਤੇ ਲੋਕ ਸ਼ੂਦਰ ਕਹਿੰਦੇ ਆ। ਦੇਖੋ ਗੁਰੂ ਸਾਹਿਬ ਕੀ ਕਹਿ ਰਹੇ ਆ, ਕਹਿੰਦੇ ਨੇ ਕੇਸਰ ਤਿਲੰਗ ਰਾਗ ਦਾ ਸ਼ਬਦ ਹੈ, ਭਉ ਤੇਰਾ ਭਾਂਗ ਖਲੜੀ ਮੇਰਾ ਚੀਤ। ਕੇਸਰ ਕੁਸਮ ਮਿਰਗ ਮੈਂ ਹਰਨਾ, ਸਰਬ ਸ਼ਰੀਰੀ ਚੜਨਾ। ਚੰਦਨ ਭਗਤਾਂ ਜੋਤ ਅਨੇਕੀ, ਸਰਬੇ ਪਰਮਲ ਕਰਨਾ। ਘੇ ਪਟ ਭਾਂਡਾ ਕਹੇ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਤੇਰਾ ਨਾਮ ਨਿਵੈ ਰਹਿ ਲਿਵ ਲਾਏ, ਨਾਨਕ ਤਿਨ ਦਰ ਭੀਖਿਆ ਪਾਏ। ਇਹ ਪੰਜ ਛੇ ਉਦਾਹਰਨਾਂ ਨੇ ਮਹਾਰਾਜ ਨੇ ਦਿੱਤੀਆਂ। ਕੇਸਰ, ਕੁਸਮ, ਮਿਰਗ ਮੈਂ, ਹਰਨਾ, ਚਾਰ ਹੋ ਗਏ ਨਾ ਜੀ। ਕੇਸਰ ਵਰਨ ਵੰਡ ਮੁਤਾਬਕ ਕੱਪੜੇ ਨੂੰ ਹੱਥ ਲਾ ਦਿਓ, ਖੱਦਰ ਨੂੰ, ਕਹਿੰਦਾ ਬਾਹਰ ਸੱਟ, ਇਹ ਸ਼ੂਦਰ ਨੇ ਹੱਥ ਲਾਤਾ, ਭਿੱਟ ਗਿਆ। ਪਾਣੀ ਨੂੰ ਹੱਥ ਲਾ ਦਿਓ, ਕਹਿੰਦਾ ਡੋਲ੍ਹ ਭਾਂਡਾ ਮਾਂਜ। ਕੇਸਰ ਭਾਵੇਂ ਨੀਵੀਂ ਜ਼ਾਤ ਵਾਲਾ ਬੰਦਾ ਵੀ ਲਿਆ ਕੇ ਦੇ ਦੇ, ਕਹਿੰਦਾ ਨਹੀਂ, ਮੇਰਾ ਸ਼ਾਸਤਰ ਕਹਿੰਦਾ ਕੇਸਰ ਪਵਿੱਤਰ ਹੀ ਹੁੰਦਾ। ਖਿੜਿਆ ਹੋਇਆ ਫੁੱਲ, ਉਹਨੂੰ ਕਦੀ ਨਹੀਂ ਪੁੱਛਦਾ ਮਾਲਣ ਦੀ ਜ਼ਾਤ ਕਿਹੜੀ। ਚੇਤੇ ਰੱਖਿਓ, ਮਾਲੀ ਪਾਣੀ ਕੋਈ ਲਾਂਦਾ ਹੈ, ਗੁਲਦਸਤੇ ਕੋਈ ਬਣਾਉਂਦਾ ਹੈ। ਜਦੋਂ ਮੰਦਰ ਵਿੱਚ ਆਉਂਦਾ, ਕਦੀ ਕਿਸੇ ਪੁੱਛਿਆ ਇਸ ਫੁੱਲ ਨੂੰ ਪਾਲਣ ਵਾਲਾ, ਗੁੰਦਣ ਵਾਲਾ ਕੌਣ? ਉਹ ਕਹਿੰਦੇ ਫੁੱਲ ਦੀ ਸੁੱਚ ਭਿੱਟ ਨਹੀਂ ਹੁੰਦੀ। ਮਿਰਗਮੈ ਦਾ ਅਰਥ ਹੈ ਮਿਰਗ ਦੀ ਨਾਭੀ ਚੋਂ ਨਿਕਲਿਆ ਕੋਈ ਕਸਤੂਰੀ, ਮਾਰ ਕੇ ਕੱਢਦੇ ਆ, ਪਰ ਕਦੀ ਕਿਸੇ ਨੇ ਕਿਹਾ ਕਸਤੂਰੀ ਨੂੰ ਕਿਹੜਾ ਸ਼ਿਕਾਰੀ ਸੀ, ਉਹਦੀ ਜਾਤ ਕੀ ਜਿਹਨੇ ਚੀਰਿਆ। ਚੌਥੀ ਗੱਲ ਮਹਾਰਾਜ ਕਹਿੰਦੇ ਹਰਨਾ। ਹਰਨਾ ਦਾ ਅਰਥ ਇੱਥੇ ਵੇ ਸੋਨਾ। ਇੱਥੇ ਹਰਨ ਦਾ ਅਰਥ ਦੂਜਾ ਮਿਰਗ ਨਹੀਂ, ਸੋਨਾ। ਦੇਖੋ ਸੋਨਾ, ਸੁਨਾਰ ਦੀ ਦੁਕਾਨ ਤੇ ਜਾਓ, ਜੇ ਮੰਨ ਲਓ ਕਿ ਇੱਕ ਸ਼ੂਦਰ, ਸੋ ਕਾਲਡ ਸਿੱਖੀ ਚ ਨਹੀਂ, ਇੱਕ ਨੀਵੀਂ ਜ਼ਾਤ ਦੀ ਬੀਬੀ ਆਪਣੀਆਂ ਚੂੜੀਆਂ ਵੇਚ ਜਾਏ ਤੇ ਸੁਨਾਰ ਇਹ ਨਹੀਂ ਕਦੀ ਕਹਿੰਦਾ ਤੇਰਾ ਹੱਥ 'ਚ ਪਾਏ ਸੋਨੇ ਦਾ ਰੇਟ ਘੱਟ ਏ ਕਿਉਂਕਿ ਸ਼ੂਦਰ ਦੇ ਘਰੋਂ ਆਇਆ ਤੇ ਸਵਰਨ ਜਾਤੀ ਵਾਲੇ ਦਾ ਜ਼ਿਆਦਾ। ਉਹ ਕਹਿੰਦਾ ਨਹੀਂ, ਸੋਨੇ ਦਾ ਰੇਟ ਇੱਕ ਹੀ। ਗੁਰੂ ਨਾਨਕ ਸਾਹਿਬ ਦੀ ਦਲੀਲ ਦੇਖੋ, ਕਹਿੰਦੇ ਸੋਨਾ ਕੋਈ ਉੱਚੀ ਜ਼ਾਤ ਵਾਲਾ ਪਾਏ, ਕੋਈ ਨੀਵੀਂ ਜਾਤ ਵਾਲਾ ਪਾਏ, ਸੋਨਾ ਭਿੱਟਦਾ ਨਹੀਂ। ਫੁੱਲ ਕਿਸੇ ਦੇ ਹੱਥ 'ਚ ਭਿੱਟਦਾ ਨਹੀਂ। ਬੇਨਤੀ ਕਰਾਂ, ਕਸਤੂਰੀ ਨਹੀਂ ਭਿੱਟਦੀ। ਅੱਗੇ ਮਹਾਰਾਜ ਕਹਿੰਦੇ ਕੇਸਰ ਕੁਸਮ ਮਿਰਗ ਮੈਂ ਹਰਨਾ, ਸਰਬ ਸ਼ਰੀਰੀ ਚੜਨਾ। ਇਹ ਸਾਰੇ ਸ਼ਰੀਰਾਂ 'ਚ ਪ੍ਰਵਾਨ ਹੈ। ਚੰਦਨ ਭਗਤਾਂ ਜੋਤ ਅਨੇਕੀ। ਚੰਦਨ ਤੇ ਭਗਤ ਦਾ ਜੀਵਨ ਇੱਕੋ ਹੈ। ਚੰਦਨ ਆਪਣੀ ਸੁਗੰਧੀ ਦਿੰਦਾ, ਭਗਤ ਆਪਣੇ ਰੂਹਾਨੀ ਜੀਵਨ ਦੀ ਸੁਗੰਧੀ ਦਿੰਦਾ। ਸਰਬੇ ਪਰਮਲ ਕਰਨਾ, ਸਾਰਿਆਂ ਨੂੰ ਸੁਗੰਧੀ ਦੇ ਰਿਹਾ। ਅਗਲਾ ਬਚਨ, ਘੇ ਪਟ ਭਾਂਡਾ ਕਹੇ ਨਾ ਕੋਏ। ਇਹ ਸ਼ਬਦ ਘੇ ਪਟ ਭਾਂਡਾ, ਇਹਦੇ ਅਰਥ ਇੰਜ ਕਰਾਂਗੇ, ਘੇ ਭਾਂਡਾ ਪਟ, ਆਪਾਂ ਤੁਕ ਨਹੀਂ ਬਦਲਾਂਗੇ। ਘੇ ਦਾ ਸੰਬੰਧ ਭਾਂਡੇ ਨਾਲ ਹੈ। ਅੱਜ ਚਲੋ ਅਸੀਂ ਆ ਪੈਕਿੰਗ ਸਟੀਲ ਦੀ ਆ ਗਈ ਜਾਂ ਪਲਾਸਟਿਕ ਆ ਗਈ। ਪੁਰਾਣੇ ਸਮੇਂ ਬਜ਼ੁਰਗਾਂ ਨੂੰ ਪਤਾ ਹੈ, ਕੱਚੇ ਚਮੜੇ ਦੇ ਕੁੱਪੇ ਬਣਦੇ ਸਨ। ਪਸ਼ੂਆਂ ਦਾ ਕੱਚਾ ਚਮੜਾ, ਉਹਦਾ ਕੁੱਪਾ, ਉਸ ਕੁੱਪੇ ਵਿੱਚ ਘਿਓ ਪਾਉਂਦੇ ਸਨ।
ਜੇ ਕੋਈ ਪੁੱਛੇ ਵੀ ਬੰਦੇ ਦੀ ਬਾਡੀ ਤੋਂ ਤੂੰ ਨਫ਼ਰਤ ਕਰ ਰਿਹਾ ਹੈ, ਤੇ ਜਿਹੜਾ ਤੂੰ ਘਿਓ ਜੋਤ ਬਾਲੀ ਬੈਠਾ ਮੰਦਰ ਅੱਗੇ, ਤੈਨੂੰ ਪਤਾ ਹੈ ਪਸ਼ੂ ਦੇ ਚਮੜੇ ਦੇ ਕੁੱਪੇ ਚੋਂ ਆਇਆ ਹੈ। ਅਗਲਾ ਕਹਿੰਦਾ ਨਹੀਂ ਨਹੀਂ, ਘਿਓ ਜਿਹੜਾ ਪਵਿੱਤਰ ਨਹੀਂ ਹੁੰਦਾ, ਇਹਨੂੰ ਭਾਵੇਂ ਚਮਾਰ ਪਕੜ ਲੈ, ਜੋ ਮਰਜ਼ੀ ਪਕੜ ਲੈ। ਦੂਜੀ ਗੱਲ, ਖੱਦਰ ਦਾ ਕੱਪੜਾ ਕਹੇਗਾ ਬਾਹਰ ਸੱਟੋ ਇਹਨੂੰ, ਸ਼ੂਦਰ ਨੇ ਹੱਥ ਲਾ ਦਿੱਤਾ। ਰੇਸ਼ਮ ਦਾ ਕੱਪੜਾ ਕਹਿੰਦਾ ਨਾ ਨਾ, ਇਹਨੂੰ ਘਰ ਲੈ ਆਓ, ਇਹ ਪਵਿੱਤਰ ਦਾ ਪਵਿੱਤਰ। ਬੜਾ ਸਿਆਣਾ ਸੀ ਨਾ, ਉਹਨੇ ਕੀਮਤੀ ਚੀਜ਼ਾਂ ਬਾਰੇ ਕਿਹਾ ਇਹਨਾਂ ਦੀ ਸੁੱਚ ਭਿੱਟ ਨਹੀਂ ਹੁੰਦੀ। ਮਹਾਰਾਜ ਕਹਿੰਦੇ ਨੇ ਭਲੇ ਲੋਕੋ, ਤੇਰੇ ਬਣਾਏ ਹੋਏ ਵਿਧਾਨ ਮੁਤਾਬਕ ਕੇਸਰ ਤੇ, ਫੁੱਲ ਤੇ, ਕਸਤੂਰੀ ਤੇ, ਸੋਨੇ ਤੇ, ਘਿਓ ਦੇ ਭਾਂਡੇ ਤੇ ਤੇ ਰੇਸ਼ਮ ਦੇ ਕੱਪੜੇ ਦੀ ਕੋਈ ਸਿੱਟ ਭਿੱਟ ਨਹੀਂ। ਚੇਤੇ ਰੱਖੀਂ, ਜਿਹੜਾ ਰੱਬ ਦੀ ਇਬਾਦਤ ਕਰਦਾ ਹੈ, ਭਾਵੇਂ ਉਹ ਨੀਵੀਂ ਜ਼ਾਤ ਵਿੱਚ ਪੈਦਾ ਹੋਇਆ, ਉਹਦੀ ਕੋਈ ਵੀ ਸਿੱਟ ਭਿੱਟ ਨਹੀਂ, ਇੱਥੇ ਵੀ ਪ੍ਰਵਾਨ ਤੇ ਉੱਥੇ ਵੀ ਪ੍ਰਵਾਨ। ਕੇਸਰ ਕੁਸਮ ਮਿਰਗ ਮੈਂ ਹਰਨਾ, ਸਰਬ ਸ਼ਰੀਰੀ ਚੜਨਾ, ਚੰਦਨ ਭਗਤਾਂ ਜੋਤ ਅਨੇਕੀ, ਸਰਬੇ ਪਰਮਲ ਕਰਨਾ, ਘੇ ਪਟ ਭਾਂਡਾ ਕਹੇ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ, ਕਿਸੇ ਵਰਨ ਚ ਹੋ ਜਾਏ, ਤੇਰਾ ਨਾਮ ਨਿਵੈ ਰਹਿ ਲਿਵ ਲਾਏ, ਨਾਨਕ ਤਿਨ ਦਰ ਭੀਖਿਆ ਪਾਏ। ਇੱਕ ਮੈਂ ਬੇਨਤੀ ਹੋਰ ਕਰਨੀ, ਕਿਉਂਕਿ ਬਾਬਾ ਜੀ ਦਾ ਅਸੀਂ ਪੁਰਬ ਵੀ ਮਨਾ ਰਹੇ, ਮੇਰੇ ਮਨ ਸੀ ਵੀ ਕੋਈ ਜ਼ਿਕਰ ਨਹੀਂ ਹੋ ਰਿਹਾ ਅੱਜ ਭਗਤ ਰਵਿਦਾਸ ਸਾਹਿਬ ਮਹਾਰਾਜ ਜੀ ਦਾ। ਦੇਖੋ, ਇੱਕ ਤਾਂ ਕਦੀ ਵੀ ਕਿਸੇ ਧਰਮ ਵਿੱਚ ਜਿਹੜਾ ਪਰਮ ਸੱਚ ਲਈ ਕੋਈ ਵੀ ਲਫ਼ਜ਼ ਵਰਤਿਆ ਜਾਂਦਾ ਹੈ, ਫਿਰਕਾ ਪ੍ਰਸਤੀ ਚ ਉਹਦਾ ਮਜ਼ਾਕ ਨਹੀਂ ਉਡਾਉਣਾ। ਸਿੱਖ ਮਜ਼ਾਕ ਉਡਾਏਗਾ, ਗੁਰੂ ਨਾਨਕ ਸਾਹਿਬ ਦਾ ਦੇਣਦਾਰ ਹੋਵੇਗਾ। ਫਿਰ ਸ਼ਾਇਦ ਚੇਤੇ ਰੱਖਿਓ, ਮੈਂ ਦੇਵ ਨਾਮ ਨਹੀਂ, ਪਰਮ ਸੱਤਾ ਲਈ, ਇੱਕ ਓੰਕਾਰ ਲਈ। ਕੋਈ ਰਾਮ ਕਹੇ, ਕੋਈ ਗੋਡ ਕਹੇ, ਕੋਈ ਯਹੋਵਾ ਕਹੇ, ਕੋਈ ਅੱਲਾ ਕਹੇ, ਕੋਈ ਗੋਬਿੰਦ ਕਹੇ। ਮਹਾਰਾਜ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਚ, ਕਹਿੰਦੇ ਪਰਮਾਤਮਾ ਜਿੰਨੇ ਤੇਰੇ ਨਾਮ ਲਏ ਜਾਂਦੇ ਆ, ਮੈਂ ਸਾਰੇ ਨਾਮਾਂ ਤੋਂ ਕੁਰਬਾਨ ਜਾਨਾ, ਤੇ ਜਿਸ ਜਿਸ ਫਿਰਕੇ ਵਿੱਚ ਜਿਵੇਂ ਨਾਮ ਲੈਂਦੇ ਨੇ, ਇਹ ਸਾਰੇ ਨਾਮ ਜਪਣ ਵਾਲਿਆਂ ਦੇ ਪੈਰਾਂ ਵਿੱਚ ਨਾਨਕ ਦਾ ਸਿਰ ਹੈ। ਮਹਾਰਾਜ ਨੇ ਕਿਹਾ, ਹਜ਼ੂਰ ਨੇ ਫਰਮਾਇਆ, ਬਲਿਹਾਰੇ ਸਿਰ ਨਾਨਕ ਲੋਕਾਂ ਪਾਂਵ ਹੈ। ਗੁਰੂ ਨਾਨਕ ਸਾਹਿਬ ਦੀਆਂ ਤੁਕਾਂ ਨੇ। ਸਿਰ ਨਾਨਕ, ਇਹਦਾ ਮਤਲਬ ਨਾਨਕ ਦਾ ਸਿਰ ਉਹਨਾਂ ਲੋਕਾਂ ਦੇ ਪੈਰਾਂ ਵਿੱਚ ਹੈ। ਸਿਰ ਨਾਨਕ ਲੋਕਾਂ ਪਾਂਵ ਹੈ, ਬਲਿਹਾਰੇ ਜਾਊਂ ਜੇਤੇ ਤੇਰੇ ਨਾਮ ਕੈ। ਜਿੰਨੇ ਤੇਰੇ ਨਾਮ ਨੇ ਮੈਂ ਸਭ ਤੋਂ ਕੁਰਬਾਨ ਜਾਣਾ। ਇਹੀ ਕਾਰਨ ਕਿ ਗੁਰੂ ਗ੍ਰੰਥ ਸਾਹਿਬ ਕਦੀ ਰੱਬ ਦੇ ਨਾਮ ਤੇ ਸੰਕੀਰਨਤਾ ਨਹੀਂ ਵਰਤਦਾ। ਅਗਲੀ ਗੱਲ, ਮਹਾਰਾਜ ਕਹਿੰਦੇ ਨੇ ਕਿ ਖੱਤਰੀ ਦੇ ਘਰ ਪੈਦਾ ਹੋ ਕੇ ਸਿਮਰਨ ਕਰਦਾ ਬੜੀ ਚੰਗੀ ਗੱਲ, ਬ੍ਰਾਹਮਣ ਦੇ ਘਰ ਚ ਹੋ ਗਿਆ ਬੜੀ ਚੰਗੀ ਗੱਲ। ਕਹਿੰਦੇ ਨੇ ਮੈਂ ਕੁਰਬਾਨ ਜਾਨਾ, ਜਿਹੜੇ ਬੰਦੇ ਜਾਤ ਦੇ ਹੰਕਾਰ ਤੋਂ ਮੁਕਤ ਹੋ ਕੇ ਨਿਮਰਤਾ ਚ ਨਾਮ ਜਪਦੇ, ਉਹਨਾਂ ਤੋਂ ਕੁਰਬਾਨ ਜਾਨਾ। ਪਰ ਕਹਿੰਦੇ ਨੇ ਜਿਹੜਾ ਸ਼ੂਦਰ ਹੋ ਕੇ ਸਮਾਜ ਦੀਆਂ ਠੋਕਰਾਂ ਖਾ ਕੇ ਰੱਬ ਦੀ ਬੰਦਗੀ ਕਰਦਾ ਹੈ, ਉਹਦੇ ਲਈ ਬਸ ਮੈਂ ਇਹੀ ਕਹਿ ਸਕਣਾ ਕਿ ਨਾਨਕ ਦੀ ਚਮੜੀ ਉਤਾਰ ਕੇ ਉਹਦੇ ਪੈਰਾਂ ਦੀ ਜੁੱਤੀ ਬਣਾ ਦਿਓ, ਜਿਹੜਾ ਚੰਮ ਗੰਢਦਾ ਹੋਇਆ ਵੀ ਰੱਬ ਨੂੰ ਪਾ ਗਿਆ।
ਇਹ ਦੋ ਤੁਕਾਂ ਨੇ। ਜਾਤ ਕੁਲੀਨ ਸੇਵਕ ਜੇ ਹੋਏ ਉੱਚੀ ਜਾਤ ਵਿੱਚ, ਤਾਂ ਕਾ ਕਹਿਣਾ ਕਹੋ ਨਾ ਕੋਏ, ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੈ ਸੋਏ। ਮੈਂ ਆਰੰਭ ਚ ਕਿਹਾ ਸੀ, ਭਗਤ ਰਵਿਦਾਸ ਸਾਹਿਬ ਚਿਤੌੜ ਗਏ, ਸਮਾਪਤੀ ਕਰਨ ਲੱਗਾ। ਉੱਥੇ ਰਾਣੀ ਦੇ ਘਰ 'ਚ ਪ੍ਰੋਬਲਮ ਖੜੀ ਹੋ ਗਈ। ਬ੍ਰਾਹਮਣਾਂ ਕਿਹਾ, ਇਹ ਚਮਾਰ ਸ਼ੂਦਰ ਸਾਡੇ ਬਰਾਬਰ ਤੂੰ ਭੰਡਾਰਾ ਕੀਤਾ, ਇਹ ਰੋਟੀ ਨਹੀਂ ਇਹ ਸਾਡੇ ਬਰਾਬਰ ਖਾ ਸਕਦਾ। ਜਦੋਂ ਰੌਲਾ ਪੈਣ ਲੱਗਾ, ਨਿਮਰਤਾ ਵਾਲੇ ਸਨ। ਤੇ ਮੈਂ ਇੱਕ ਬੇਨਤੀ ਕਰਾਂ, ਹੰਕਾਰੀ ਬੰਦੇ ਦੀ ਆਕੜ ਤੇ ਨਿਮਰਤਾ ਵਾਲੇ ਦਾ ਝੁਕ ਜਾਣਾ, ਇਹਦੇ ਜ਼ਮੀਨ ਅਸਮਾਨ ਦਾ ਫਰਕ ਹੈ। ਪਿਛਲੇ ਦਿਨ ਮੈਂ ਇੱਕ ਲਿਖਿਆ ਸੀ ਕਿ ਕੋਠੇ ਤੇ ਚੜੇ ਕੋਈ ਬੰਦੇ ਨੂੰ ਖਤਰਾ ਹੈ ਕਿ ਮੈਂ ਡਿੱਗਾ ਨਾ, ਜਿਹੜਾ ਜ਼ਮੀਨ ਤੇ ਲੇਟਿਆ ਉਹਨੂੰ ਕੀ ਖਤਰਾ ਮੈਂ ਡਿੱਗਣਾ ਹੈ ਕਿ ਨਹੀਂ। ਇਹਨੂੰ ਬਾਣੀ ਨੇ ਕਿਹਾ, ਉੱਚਾ ਚੜੈ ਸੋ ਪਵੈ ਪਿਆਲਾ, ਧਰਨ ਪੜੈ ਤਿਸ ਲਗੈ ਨਾ ਘਾਲਾ। ਜਦੋਂ ਕਹਿੰਦੇ ਭੰਡਾਰਾ ਸ਼ੁਰੂ ਹੋਇਆ, ਉੱਥੇ ਉਹਨਾਂ ਕਿਹਾ ਇਹਨੂੰ ਬਾਹਰ ਕੱਢੋ, ਇਹ ਸ਼ੂਦਰ ਹੈ। ਮੈਂ ਕਹਿੰਦਾ ਵਾਹ ਓਏ ਮਹਾਂਪੁਰਖਾ। ਪਿਆਰਿਓ, ਅੱਜ ਵੀ ਸਾਡੀ ਪ੍ਰੋਬਲਮ ਹੈਂਕੜ ਦੀ ਹੈ, ਹਉਮੈ ਦੀ ਹੈ। ਤੇ ਮੈਂ ਲਾਈਵ 'ਚ ਬੇਨਤੀ ਕਰਾਂਗਾ, ਸਾਰੀ ਕੌਮ ਇੱਕ ਹੋ ਜਾਏਗੀ ਜੇ ਸਾਰੇ ਪ੍ਰਚਾਰਕਾਂ ਨੂੰ ਇੱਕ ਸਾਲ ਲਈ ਕਿਸੇ ਕਮਰੇ 'ਚ ਬੰਦ ਕਰ ਦਿਓ। ਇਹਨਾਂ ਨੂੰ ਕਹੋ ਤੁਸੀਂ ਮਾਈਕਾਂ ਤੇ ਬੋਲਣੀ, ਸ਼ਾਂਤ ਹੋ ਜਾਏਗੇ ਲੋਕ, ਵੀ ਤੁਸੀਂ ਸਾਲ ਭਰ ਬੰਦਗੀ ਕਰੋ, ਇਹ ਸਾਰੇ ਠੀਕ ਹੋ ਜਾਏ, ਕੋਈ ਮਸਲਾ ਨਹੀਂ ਜੇ ਰਹਿਣਾ। ਤੇ ਅਗਲੀ ਗੱਲ, ਇੱਕ ਉਹ ਕਹਿੰਦੇ ਹੁੰਦੇ ਸਨ, ਨੀਮ ਹਕੀਮ ਖਤਰਾ ਏ ਜਾਨ, ਨੀਮ ਹਕੀਮ ਖਤਰਾ ਏ ਜਾਨ, ਨੀਮ ਮੁੱਲਾ ਖਤਰਾ ਏ ਈਮਾਨ। ਇਹ ਸਤਰਾਂ ਪੂਰੀਆਂ ਦੋ ਇਸ ਤਰ੍ਹਾਂ ਨੇ। ਅੱਧਾ ਜਿਹੜਾ ਹਕੀਮ ਹੈ ਉਹ ਲੋਕੀ ਮਾਰਦਾ ਹੈ, ਤੇ ਚੇਤੇ ਰੱਖਿਓ ਅੱਧਾ ਜਿਹੜਾ ਧਰਮ ਨੂੰ ਜਾਣਨ ਵਾਲਾ ਕੱਚ ਗਰੜ ਗਿਆਨੀ ਉਹ ਕੌਮ ਨੂੰ ਮਾਰ ਜਾਂਦਾ। ਹੁਣ ਇੱਕ ਪਾਸੇ ਉਹਨਾਂ ਕੋਲ ਸਾਰੇ ਵੇਦ, ਉਹਨਾਂ ਕਿਹਾ ਵੀ ਸ਼ੂਦਰ। ਭਗਤ ਰਵਿਦਾਸ ਸਾਹਿਬ ਨੇ ਕਿਹਾ, ਮਹਾਰਾਜ ਤੁਸੀਂ ਰੋਟੀ ਨਾ ਨਿੰਦੋ, ਤੁਸੀਂ ਰੋਟੀ ਖਾਓ, ਮੈਂ ਉੱਠ ਜਾਣਾ। ਜਦੋਂ ਉੱਠੇ, ਇਤਿਹਾਸ ਕਹਿੰਦਾ ਐਸੀ ਖੇਡ ਵਾਪਰੀ, ਹਰ ਬ੍ਰਾਹਮਣ ਦੇ ਨਾਲ ਰਵਿਦਾਸ ਬੈਠਾ ਦਿਸ ਪਿਆ। ਉਹ ਖੱਬੇ ਦੇਖ ਵੇਖੋ, ਇਹ ਰਵਿਦਾਸ ਨੇ ਨਹੀਂ ਕੀਤਾ। ਉਹ ਕਹਿੰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥਾ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਢਰੈ, ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਹੁਣ ਅਗਲੀਆਂ ਤੁਕਾਂ ਉਹਨਾਂ ਇਹ ਨਹੀਂ ਕਿਹਾ ਕਿ ਸਾਡੇ।